ਜਾਂਦੀਆਂ ਨੇ, ਧਰਤੀ ਤੇ ਹੈ ਹੀ ਨਹੀਂ। ਉਹ ਅਸੀਂ ਇੱਕ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਵਿਚਰਦਾ ਸੀ, ਖੈਰ ਗੱਲਾਂ ਤਾਂ ਉਦੋਂ ਮੈਂ ਇਹੀ ਕਰਦਾ ਸੀ, ਗੱਲਾਂ ਤਾਂ ਨਹੀਂ ਬਦਲੀਆਂ, ਗੱਲਾਂ ਤਾਂ ਮੈਂ ਸਿਸਟਮ ਤੇ ਸਟਾਇਰ ਹੀ ਕਰਦਾ ਸੀ, ਜਾਂ ਜਿਹੜਾ ਲੋਕਾਂ ਨਾਲ ਧੱਕਾ ਹੁੰਦਾ ਮੈਂ ਉਹਦੇ ਬਾਰੇ ਉਹ ਬੋਲਦਾ ਸੀ। ਅੱਜ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਸ਼ੋਅ ਕੀਤੇ ਆ। ਉਹ 'ਚ ਅਸੀਂ ਕੀਤਾ ਸੀਗਾ ਇੱਕ ਕਿ ਕਿਤੇ ਨਹਿਰ ਤੇ ਪੁਲ ਬਣਾਇਆ ਤਾਂ ਮੰਤਰੀ ਜੀ ਜਿਹੜੇ ਸੀਗੇ ਠੇਕੇਦਾਰ ਨਾਲ ਰਲ ਕੇ ਪੈਸੇ ਖਾ ਗਏ, ਕਾਗਜ਼ਾਂ 'ਚ ਲਿਖਤਾ ਵੀ ਪੁਲ ਬਣ ਗਿਆ, ਪੁਲ ਬਣਾਇਆ ਨਹੀਂ ਨਹਿਰ ਤੇ, ਕਾਗਜ਼ਾਂ 'ਚ ਬਣ ਗਿਆ। ਉਹ ਕਿਤੇ ਕੁਦਰਤੀ ਡੇਢ ਕੁ ਸਾਲ ਬਾਅਦ ਕਿਤੇ ਪ੍ਰਧਾਨ ਮੰਤਰੀ ਦਾ ਦੌਰਾ ਆ ਗਿਆ ਉਸ ਸੜਕ ਤੋਂ। ਉਹ ਸਫਾਈ ਮਹਿਕਮੇ ਦੇ ਕਰਮਚਾਰੀ ਜਿਹੜੇ ਸੀਗੇ ਉਹ ਕਲੀ ਲੈ ਕੇ ਆ ਗਏ ਟਰੱਕ ਭਰ ਕੇ ਵੀ ਪੁਲ ਤੇ ਕਲੀ ਕਰਨੀ ਹੈ, ਪ੍ਰਧਾਨ ਮੰਤਰੀ ਨੇ ਲੰਘਣਾ ਹੈ। ਉਹਨਾਂ ਨੂੰ ਪੁਲ ਨਾ ਲੱਭੇ ਜੀ, ਤੇ ਬੜਾ ਉਹਨਾਂ ਨੇ ਇੱਧਰ ਉੱਧਰ ਵੀ ਦੇਖਿਆ ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ ਵੀ ਜਨਾਬ ਅਸੀਂ ਤਾਂ ਸਫਾਈ ਮਹਿਕਮੇ ਦੇ ਕਰਮਚਾਰੀ ਹਾਂ, ਇੱਕ ਟਰੱਕ ਲਈ ਫਿਰਦੇ ਹਾਂ ਕਲੀ ਦਾ ਤੇ ਪੁਲ ਤੇ ਕਲੀ ਕਰਨੀ ਹੈ, ਪ੍ਰਧਾਨ ਮੰਤਰੀ ਦਾ ਦੌਰਾ ਹੈ, ਸਾਨੂੰ ਉੱਤੋਂ ਹੁਕਮ ਨੇ, ਤੇ ਜਨਾਬ ਪੁਲ ਤੁਸੀਂ ਬਣਾਇਆ ਸੀ? ਕਹਿੰਦੇ ਹਾਂ। ਕਹਿੰਦੇ ਜੀ ਸਾਨੂੰ ਤਾਂ ਪੁਲ ਲੱਭਦਾ ਹੀ ਨਹੀਂ, ਅਸੀਂ ਤਾਂ ਥੱਲੇ ਗੋਤਾ ਲਾ ਕੇ ਵੀ ਦੇਖ ਲਿਆ, ਚੱਲ ਥੱਲੇ ਨਾ ਡਿੱਗ ਪਿਆ ਹੋਵੇ, ਤੇ ਪੁਲ ਨਹੀਂ ਲੱਭ ਰਿਹਾ ਜੀ, ਅਸੀਂ ਕਲੀ ਲਈ ਫਿਰਦੇ ਹਾਂ ਜੀ ਟਰੱਕ ਇੱਕ, ਸਾਢੇ ਤਿੰਨ ਸੌ ਬੋਰੀਆਂ ਨੇ ਇਹਦੇ 'ਚ ਕਲੀ ਦੀਆਂ। ਉਹ ਉਧਰੋਂ ਮੰਤਰੀ ਸਾਹਿਬ ਕਹਿੰਦੇ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਕਹਿੰਦੇ ਜੀ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ, ਤੁਸੀਂ ਪੁਲ ਬਣਾਇਆ ਨਹੀਂ ਤੇ ਕਾਗਜ਼ਾਂ 'ਚ ਲਿਖਤਾ ਪੁਲ ਹੈ। ਉਹ ਕਹਿੰਦੇ ਇਸੇ ਕਰਕੇ ਮੈਂ ਕਹਿਣਾ ਜੇ ਅਸੀਂ ਐਡਾ ਵੱਡਾ ਪੁਲ ਖਾ ਗਏ ਤੁਸੀਂ ਸਾਢੇ ਤਿੰਨ ਸੌ ਬੋਰੀਆਂ ਕਲੀ ਦੀ ਨਹੀਂ ਖਾ ਸਕਦੇ? ਤੁਸੀਂ ਵੀ ਲਿਖ ਦਿਓ ਵੀ ਬਣਾ ਵੀ ਕਰਤੀ। ਪਹਿਲਾਂ ਇਹ ਚੱਲਦਾ ਸੀ ਕੰਮ ਅਸਲ 'ਚ, ਸਹੀ ਗੱਲ ਹੈ ਨਾ, ਇਦਾਂ ਹੁੰਦਾ ਸੀ ਨਾ। ਯਕੀਨ ਟੁੱਟ ਗਿਆ ਫਿਰ, ਫਿਰ ਸਰਕਾਰਾਂ ਤੇ ਵਿਸ਼ਵਾਸ ਨਹੀਂ ਰਿਹਾ, ਫਿਰ ਲੀਡਰਾਂ ਤੋਂ ਵਿਸ਼ਵਾਸ ਟੁੱਟਿਆ ਵੀ ਨਹੀਂ ਯਾਰ ਇਹ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਫਿਰ ਦੋ ਹਜ਼ਾਰ ਬਾਈ ਚ ਮੇਰੀ ਡਿਊਟੀ ਲਾਈ ਰੱਬ ਨੇ, ਤਾਂ ਮੇਰੇ ਤੇ ਤੁਸੀਂ ਵਿਸ਼ਵਾਸ ਕਰ ਲਿਆ ਕਿ ਚਲੋ ਇਹਨੂੰ ਵੀ ਚੈੱਕ ਕਰ ਲੈਂਦੇ ਹਾਂ। ਪਹਿਲਾਂ ਮੈਂ ਅੱਠ ਸਾਲ ਲੋਕ ਸਭਾ 'ਚ ਰਿਹਾ, ਮੈਂ ਉੱਥੇ ਮੁੱਦੇ ਚੱਕਦਾ ਰਿਹਾ, ਤਾਂ ਕਹਿੰਦੇ ਯਾਰ ਠੀਕ ਲੱਗਦਾ ਆਪਣੇ ਆਪਣੇ ਮੁੰਡਾ ਹੈ, ਆਮ ਘਰਾਂ ਚੋਂ ਹੀ ਹੈ, ਇਹ ਤੇ ਵਿਸ਼ਵਾਸ ਕਰ ਲੈਂਦੇ ਹਾਂ। ਮੇਰੇ ਤੇ ਵਿਸ਼ਵਾਸ ਕੀਤਾ ਤਾਂ ਹੁਣ ਮੈਂ ਉਸੇ ਵਿਸ਼ਵਾਸ ਨੂੰ ਬਚਾਉਂਦਾ ਤੇ ਨਿਭਾਉਂਦਾ ਫਿਰਦਾ, ਕਿਉਂਕਿ ਲੋਕਾਂ ਦੀ ਡਿਊਟੀ ਤਾਂ ਖਤਮ ਹੋ ਗਈ ਨਾ ਵਿਸ਼ਵਾਸ ਕਰਕੇ, ਮੇਰੀ ਜ਼ਿੰਮੇਵਾਰੀ ਸ਼ੁਰੂ ਹੋ ਗਈ, ਐਡਾ ਵੱਡਾ ਵਿਸ਼ਵਾਸ ਲੈ ਕੇ ਫਿਰਦਾ।